ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਪਿੰਡ ਬੁਰਜ 169 ਵਿਖੇ ਸੂਏ ਦੇ ਟੁੱਟਣ ਕਾਰਨ ਕਿਸਾਨਾਂ ਵੱਲੋਂ ਲਗਾਏ ਗਏ ਝੋਨੇ ਦੀ ਫਸਲ 'ਚ ਜ਼ਿਆਦਾ ਪਾਣੀ ਆਉਣ ਕਾਰਨ ਕਿਸਾਨਾਂ ਦੀ ਫਸਲ ਖਰਾਬ ਹੋ ਗਈ। ਪੀੜਤ ਕਿਸਾਨਾਂ ਨੇ ਨਹਿਰੀ ਵਿਭਾਗ ਦੇ ਜੇਈ ਅਤੇ ਐਸਡੀਓ ਨੂੰ ਪਹਿਲਾਂ ਹੀ ਸੂਚਿਤ ਕੀਤਾ ਸੀ, ਪਰ ਉਹਨਾਂ ਨੇ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ, ਜਦਕਿ ਅੱਜ ਸੂਏ ਦੇ ਵਿੱਚ ਪਿੱਛੋਂ ਜ਼ਿਆਦਾ ਪਾਣੀ ਹੋਣ ਕਾਰਨ ਇਸ ਸੂਏ ਦੇ ਵਿੱਚ ਵੱਡਾ ਪਾੜ ਪੈ ਗਿਆ। ਉਹਨਾਂ ਆਖਿਆ ਕਿ ਜੇਕਰ ਪਾਣੀ ਨੂੰ ਰੋਕਣ ਲਈ ਕੋਈ ਹੱਲ ਨਾ ਕੀਤਾ ਤਾਂ ਖੇਤਾਂ ਵਿੱਚ ਬਣੇ ਕਿਸਾਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਚਲਿਆ ਜਾਵੇਗਾ, ਜਿਸ ਦੇ ਨਾਲ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਉਹਨਾਂ ਨੇ ਆਖਿਆ ਕਿ ਠੇਕੇਦਾਰ ਵੱਲੋਂ ਸੂਆ ਬਣਾਉਣ ਸਮੇਂ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਗਈ ਹੈ, ਜਿਸ ਦੀ ਵੱਡੀ ਲਾਪਰਵਾਹੀ ਅੱਜ ਇਸ ਟੁੱਟੇ ਹੋਏ ਸੂਏ ਤੋਂ ਦੇਖਣ ਨੂੰ ਮਿਲ ਰਹੀ ਹੈ। ਪੀੜਤ ਕਿਸਾਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੇ ਪਾਸੋਂ ਮੰਗ ਕਰਦਿਆਂ ਆਖਿਆ ਹੈ ਕਿ ਉਹਨਾਂ ਦਾ ਬਣਦਾ ਮੁਆਵਜ਼ਾ ਪੰਜਾਬ ਸਰਕਾਰ ਪੀੜਤ ਕਿਸਾਨਾਂ ਨੂੰ ਦੇਵੇ।
ਇਹ ਅਮਰਿੰਦਰ ਵੀਰ ਜੀ ਨਾਂ ਹੈ ਆਪਣਾ।
ਜੀ, ਅੱਜ ਕੀ ਮਸਲਾ ਵੀ ਆਪਾਂ ਇੱਥੇ ਇਕੱਠੇ ਹੋਏ ਆ?
ਇਹ ਮਸਲਾ ਤੇ ਇਹ ਜੇ ਕਿ ਆਪਣਾ ਸੂਆ ਇਹ ਸਰਕਾਰ ਨੇ ਨਵੀਂ ਨੇ ਸੂਏ ਬਣਾਏ ਨਵੇਂ ਸਿਰਿਓਂ, ਤੇ 15 ਦਿਨ ਹੋ ਗਏ ਆ ਸੂਆ ਟੁੱਟੇ ਨੂੰ, ਤੇ ਦੋ ਵਾਰੀ ਅਸੀਂ ਆਪ ਮਿੱਟੀ ਪਵਾ ਲਈ ਆ। ਇਹ ਇਹਨਾਂ ਨੂੰ ਮਹਿਕਮੇ ਨੂੰ ਫੋਨ ਕਰੀਦਾ ਏ, ਜੇਈ ਵੀ ਨਹੀਂ ਕੋਈ ਸੁਰ ਜਵਾਬ ਦਿੰਦਾ, ਉਹ ਐਕਸੀਅਨ ਦਾ ਨੰਬਰ ਦੇ ਦਿੰਦਾ ਤੇ ਐਕਸੀਅਨ ਉਹ ਵੀ ਨਹੀਂ ਕੋਈ ਸੁਰ ਜਵਾਬ ਦਿੰਦਾ। ਤੇ ਅੱਜ ਐਸਡੀਓ ਆਇਆ ਤੇ ਉਹਨੂੰ ਵਿਖਾਇਆ ਹੈ ਸਾਰਾ, ਤੇ ਮੇਰਾ ਆਪਣਾ ਤਕਰੀਬਨ 9-10 ਕਿੱਲੇ ਝੋਨਾ ਡੁੱਬਿਆ ਜੇ ਤੁਹਾਡੇ ਸਾਹਮਣੇ, ਤੇ ਹਵੇਲੀ ਤੱਕ ਘਰਾਂ ਤੱਕ ਪਾਣੀ ਅੱਪੜ ਗਿਆ ਏ।
ਤੇ ਇਹ ਕਿੱਦਣ ਦਾ ਟੁੱਟਾ ਇਹ ਸੂਆ?
ਇਹਨੂੰ 15 ਦਿਨ ਹੋ ਗਏ ਜੀ।
ਤੇ 15 ਦਿਨ 'ਚ ਕਿਸੇ ਨੇ ਕੋਈ ਵੇਖਿਆ ਨਹੀਂ, ਆਣ ਕੇ ਬਣਾਇਆ ਨਹੀਂ?
ਨਹੀਂ ਜੀ, ਕਿਸੇ ਨੇ ਨਹੀਂ ਵੇਖਿਆ। ਸਗੋਂ ਅਸੀਂ ਆਪਣੇ ਪੱਲਿਓਂ ਅਸੀਂ ਮਿੱਟੀ ਪਵਾਈ ਦੋ ਵਾਰੀ, ਤੇ ਫਿਰ ਪਾਣੀ ਛੱਡ ਦਿੰਦੇ ਤੇ ਖੁਰ ਜਾਂਦਾ ਸੀ। ਤੇ ਆਹ ਹਾਲ ਜੀ।
ਹੁਣ ਤੁਸੀਂ ਸਰਕਾਰ ਕੋਲੋਂ ਕੀ ਮੰਗ ਮੰਗਦੇ ਜੀ?
ਅਸੀਂ ਮੰਗ ਇਹੋ ਮੰਗਦੇ ਕਿ ਇਹਦਾ ਜ਼ਿੰਮੇਵਾਰ ਕੌਣ ਆ? ਸਾਡਾ ਅਸਰ ਕੁੜੀਆਂ ਇੰਨੀਆਂ ਇੰਨੀਆਂ ਲਾਬਾਂ ਨੇ, ਨੁਕਸਾਨ ਹੋਇਆ ਸਾਡਾ, ਘਰ ਤੱਕ ਅੱਪੜਿਆ ਜੇ ਪਾਣੀ, ਨਾ ਪੁਲੀਆਂ ਕੰਮ ਕਰਦੀਆਂ, ਉਹ ਪੁਲੀ ਉੱਚੀ ਆ ਉੱਥੋਂ। ਤੇ ਜਿਹੜੇ ਆ ਸੂਏ ਬਣੇ ਆ ਤੇ ਇਹਨਾਂ 'ਚ ਵੀ ਆਪਣਾ ਘਟੀਆ ਮਟੀਰੀਅਲ ਜਿਹੜੇ ਠੇਕੇਦਾਰ ਉਹਨਾਂ ਕੋਈ ਆਪਣਾ ਲਿੱਟੀ ਪੋਚੀ ਕੀਤੀ ਹੈ ਤੇ ਨਹੀਂ ਵਧੀਆ ਨਹੀਂ ਬਣਿਆ ਕੁਛ ਵੀ, ਮਤਲਬ ਪਸੰਦ ਵਾਲਾ ਕੰਮ ਨਹੀਂ ਹੈਗਾ ਇਹ।
ਹਾਂਜੀ ਵੀਰ ਜੀ। ਅੱਛਾ ਜੀ, ਤੇ ਤੁਸੀਂ ਹੁਣ ਫਿਰ ਸਰਕਾਰ ਨੂੰ ਕੀ ਕਹਿ ਸਕਦੇ ਜੀ? ਉਹ ਤੋਂ ਕੀ ਮੰਗ ਕਰਦੇ ਜੀ, ਇਹਦਾ ਕੋਈ ਗਰਦੌਰੀ ਕਰਾਈ ਜਾਵੇ ਜਾਂ ਕਿਸ ਤਰ੍ਹਾਂ?
ਆਹੋ, ਸਰਕਾਰ ਨੂੰ ਤੇ ਇਹੋ ਜਿਹਾ ਹੁਣ ਨੁਕਸਾਨ ਆ, ਕਿਉਂਕਿ ਪਹਿਲਾਂ ਅੱਗੇ ਮੈਂ 2 ਕਿੱਲੇ ਡੁੱਬੇ ਉਦੋਂ, ਤੇ ਉਦੋਂ ਝੋਨਾ ਲੱਗਾ ਨਹੀਂ ਲਾਗੇ ਲਾਗੇ, ਤੇ ਉਹ ਲਾ ਲਿਆ ਅਸੀਂ ਦੁਬਾਰੇ, ਤੇ ਹੁਣ ਆ ਕੁੜੀ 9-10 ਕਿੱਲੇ ਥਾਂ ਡੁੱਬਾ ਪਿਆ ਮੇਰਾ।
ਹਾਂਜੀ, ਕੀ ਨਾਂ ਆਪਣਾ?
ਆਪਣਾ ਸੋਨੂ ਜੀ।
ਇਹ ਕੀ ਨਾਂ ਤੇ ਜਾਂ ਕੀ ਤੁਹਾਡਾ ਮਹਿਕਮਾ ਇੱਥੇ?
ਇਹ ਮੇਰੀ ਡੈਜ਼ਿਗਨੇਸ਼ਨ ਜੇਈ ਹੈ ਜੀ।
ਇਹ ਕੀ ਇਹ ਜਿਹੜਾ ਟੁੱਟਾ ਵਾ, ਇਹ ਕਿੰਨੇ ਚਿਰ ਦਾ ਬਣਿਆ ਤੇ ਟੁੱਟਾ ਕਿਉਂ ਆ?
ਇਹ ਟੁੱਟਿਆ ਸਰ, ਅਸਲ 'ਚ ਜਿਹੜੀ ਆਪਣੀ ਟੇਲ ਨਹੀਂ ਬਣੀ ਹੋਈ। ਜਦੋਂ ਇਹਨਾਂ ਨੇ ਸੂਆ ਬਣਾਇਆ, ਇਹ ਕੰਮ ਲਾਈਨਿੰਗ ਦਾ ਕਰਾਇਆ ਸੀ ਜੰਡਿਆਲਾ ਮੰਡਲ ਨੇ, ਜੰਡਿਆਲਾ ਨਹਿਰ ਅਤੇ ਗਰਾਊਂਡ ਵਾਟਰ ਮੰਡਲ ਅੰਮ੍ਰਿਤਸਰ ਨੇ ਕੰਮ ਕਰਾਇਆ ਸੀ। ਉਹਨਾਂ ਨੇ ਨਾ ਸਾਨੂੰ ਅੰਮ੍ਰਿਤਸਰ ਦੀ ਸੂਏ ਦੀ ਟੇਲ ਕਲਸਟਰ ਬਣਾ ਕੇ ਦਿੱਤੀ, ਨਾ ਸਾਨੂੰ ਦੋਕੇ ਦੇ ਸੂਏ ਦੀ ਟੇਲ ਕਲਸਟਰ ਬਣਾ ਕੇ ਦਿੱਤੀ ਆ। ਇਹ ਤਾਂ ਕਰਕੇ ਇਹਦੇ 'ਚ ਪਾਣੀ ਚਲਾਣੇ 'ਚ ਦਿੱਕਤ ਆ ਰਹੀ ਹੈ। ਤੇ ਜਿਹੜਾ ਅੱਜ ਟੁੱਟਣ ਦਾ ਇਹਦਾ ਕਾਰਨ ਇਹ ਸੀ, ਅੱਜ ਮੀਂਹ ਬਰਸਾਤ ਹੋ ਗਈ ਸੀ ਜ਼ਿਆਦਾ, ਤਾਂ ਕਰਕੇ ਪਿੱਛੋਂ ਮੋਗੇ ਲੋਕਾਂ ਨੇ ਕਰਤੇ ਬੰਦ।
ਬਰਸਾਤ ਤੇ ਹੋਈ ਨਹੀਂ ਅਜੇ।
ਸਰ, ਪਾਣੀ
ਬਰਸਾਤ ਤੇ ਸੜਕਾਂ ਨਹੀਂ ਗਿੱਲੀਆਂ ਹੋਈਆਂ ਤੇ ਬਰਸਾਤ ਕਿੱਥੋਂ ਹੋ ਗਈ ਆ?
ਸਰ, ਜਦੋਂ ਆਪਣਾ ਮਾੜਾ ਮੋਟਾ ਮੀਂਹ ਪੈਂਦਾ, ਉਦੋਂ ਫਿਰ ਜ਼ਿਮੀਂਦਾਰ ਮੋਗੇ ਬੰਦ ਕਰ ਦਿੰਦੇ ਨੇ ਪਿੱਛੋਂ।
ਇਹ ਘਟੀਆ ਮਟੀਰੀਅਲ ਲੱਗਾ ਵਾ।
ਮਟੀਰੀਅਲ ਸਰ, ਇਹ ਤਾਂ ਉਹਨਾਂ ਨੂੰ ਪਤਾ ਹੀ ਜਿਨ੍ਹਾਂ ਨੇ ਬਣਾਇਆ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਰ, ਇਹ ਮੇਨ ਇਹਦਾ ਕਾਰਨ ਇਹ ਸੀ ਟੁੱਟਣ ਦਾ, ਕਿਉਂਕਿ ਇਹਦੀ ਟੇਲ ਨਹੀਂ ਬਣੀ ਹੋਈ ਸੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ? ਸਾਨੂੰ ਇਹਦਾ ਸਪਸ਼ਟੀਕਰਨ ਦਿਓ।
ਇਹਦੀ ਮੈਂ ਇਹੀ ਕਹਿਣਾ ਚਾਹ ਰਿਹਾ ਵੀ ਆਪਣੀ ਟੇਲ ਨਹੀਂ ਬਣੀ ਹੋਈ, ਤਾਂ ਕਰਕੇ ਟੁੱਟਿਆ ਇਹ।
ਹਾਂਜੀ, ਕੀ ਨਾਂ ਸਰ ਆਪਣਾ?
ਪ੍ਰਵੀਨ ਕੁਮਾਰ,
ਤੇ ਤੁਹਾਡੇ ਤੋਂ ਕੀ ਮਹਿਕਮਾ ਜੀ?
SDO irrigation, Khalra sub division.
ਇਹ ਕੀ ਮਸਲਾ ਜਿਹੜਾ ਸੂਆ ਟੁੱਟਾ?
ਇਹ ਹੈ ਸਰ, ਇਹ ਅੰਮ੍ਰਿਤਸਰ ਡਿਸਟ੍ਰੀਬਿਊਟਰੀ ਤੋਂ ਆਪਣੇ ਦਾਊਕੇ ਮਾਈਨਰ ਨਿਕਲਦੀ ਆ ਤੇ ਦਾਊਕੇ ਮਾਈਨਰ ਤੇ ਅੰਮ੍ਰਿਤਸਰ ਡਿਸਟ੍ਰੀਬਿਊਟਰੀ ਜਿਹਨੇ ਸਬ ਆਪਣੇ ਡਿਵੀਜ਼ਨ ਨੇ ਬਣਾਈ ਆ, ਉਹ ਟੇਲ ਨਹੀਂ ਕ੍ਰੀਏਟ ਕੀਤੀ ਗਈ ਜਾਂਦੀ। ਟੇਲ ਨਹੀਂ ਕ੍ਰੀਏਟ ਕੀਤੀ ਗਈ, ਤਾਂ ਕਰਕੇ ਪਾਣੀ ਜਿਹੜਾ ਹੈਗਾ ਓਵਰਫਲੋ ਹੋਈ ਜਾਂਦਾ ਤੇ ਨਹਿਰਾਂ ਟੁੱਟ ਜਾਂਦੀਆਂ।
ਨਹੀਂ, ਤੇ ਇਹ ਜਦੋਂ ਬਣਾਉਣ ਲੱਗੇ ਸੀ ਉਦੋਂ ਕਿਉਂ ਨਹੀਂ ਚੈੱਕ ਕੀਤਾ?
ਇਹ ਆਪਣੇ ਮੇਰੀ ਜੁਆਇਨਿੰਗ ਹੋਈ ਇੱਥੇ 24 ਜਨਵਰੀ ਨੂੰ। ਇਹ ਤੋਂ ਪਹਿਲਾਂ 2 ਸਾਲ ਪਹਿਲਾਂ ਬਣਾਇਆ ਗਿਆ ਸਰ।
ਅੱਛਾ ਜੀ।
ਹਾਂ, ਜਿਹੜੀ ਡਿਵੀਜ਼ਨ ਨੇ ਬਣਾਇਆ ਹੈ ਉਹ ਇਹ ਤਾਂ ਉਹਨਾਂ ਦੀ ਡਿਊਟੀ ਬਣਦੀ ਹੈ, ਹਲੇ ਹੈਂਡਓਵਰ ਨਹੀਂ ਹੋਈ ਹੈ ਸਾਨੂੰ ਸਬ ਡਿਵੀਜ਼ਨ ਨੂੰ ਨਾ।
ਨਹੀਂ ਤੇ ਉਹਨਾਂ ਨੇ ਇਹਦੇ ਵਿੱਚ ਢਿੱਲੀ ਕਾਰਗੁਜ਼ਾਰੀ ਵਿਖਾਈ ਆਪਣੀ।
ਇਹ ਘਟੀਆ ਮਟੀਰੀਅਲ ਲਾਇਆ ਵਾ।
ਘਟੀਆ ਮਟੀਰੀਅਲ ਲਾਇਆ ਉਹਨਾਂ ਨੇ।
ਨਹੀਂ, ਮਟੀਰੀਅਲ ਲਾਇਆ ਹੈ ਉਹਨਾਂ ਨੇ, ਜਿਹੜਾ ਮੰਨ ਲਓ ਕੋਈ ਨਹਿਰ ਹੈਡ ਤੋਂ ਚੱਲਦੀ ਆ, ਉਹ ਕਿਤੇ ਨਾ ਕਿਤੇ ਟੇਲ ਵੀ ਆਊਗੀ ਆਉਂਦੀ, ਉਹ ਟੇਲ ਹੈ ਹੀ ਨਹੀਂ।
ਅੱਛਾ।
ਤੇ ਪਰ ਜਿਹੜਾ ਹੁਣ ਕਿਸਾਨਾਂ ਦਾ ਇਸ ਤਰ੍ਹਾਂ ਫਸਲ ਡੁੱਬੀ ਆ, ਇਹਦਾ ਕੌਣ ਨੁਕਸਾਨ?
ਨਹੀਂ, ਇਹ ਅਸੀਂ ਲਿਖ ਲਿਖ ਕੇ ਜੰਡਿਆਲਾ ਡਿਵੀਜ਼ਨ ਨੂੰ ਵੀ ਦਿੱਤਾ ਹੋਇਆ ਤੇ ਇਹਦਾ ਟੈਂਡਰ ਓਪਨ ਹੋ ਗਿਆ ਸਰ, ਤੇ ਥੋੜੇ ਟਾਈਮ 'ਚ ਇਹ ਟੇਲ ਬਣਾ ਦੇਣਗੇ।
ਇਹਦਾ ਜ਼ਿੰਮੇਵਾਰ ਕੌਣ ਹੈ ਜਿਹੜੀ ਕਿਸਾਨਾਂ ਦੀ ਫਸਲ ਦਾ?
ਇਹਦਾ ਜ਼ਿੰਮੇਵਾਰ ਤਾਂ ਦੇਖੋ ਜੀ, ਜਿਨ੍ਹਾਂ ਨੇ ਟੇਲ ਨਹੀਂ ਬਣਾਈ ਉਹੀ ਦੱਸ ਸਕਦੇ ਆ, ਜਿਨ੍ਹਾਂ ਨੇ ਇਹ ਬਣਾਈ ਹੈ ਨਹਿਰ।
ਨਹੀਂ, ਹੁਣ ਤੇ ਐਸਡੀਓ ਤੇ ਤੁਸੀਂ ਨਾ ਮੌਕੇ ਤੇ, ਅਸੀਂ ਉਹਨਾਂ ਨੂੰ ਥੋੜ੍ਹੀ ਪੁੱਛਾਂਗੇ, ਜਿਹੜਾ ਮੌਕੇ ਦੇ ਅਧਿਕਾਰੀ ਨੇ ਉਹਨੂੰ ਪੁੱਛਣਾ।
ਨਹੀਂ, ਮੌਕੇ ਤੇ ਅਧਿਕਾਰੀ ਤੁਸੀਂ ਸਾਨੂੰ ਪੁੱਛੋ।
ਹਾਂ।
ਅਸੀਂ ਇਹੀ ਕਹੀ ਜਾਂਦੇ ਹਾਂ ਵੀ ਸਾਡੀ ਡਿਊਟੀ ਹੈਗੀ ਆ, ਅਸੀਂ ਕੰਟਰੋਲ 'ਚ ਪਾਣੀ ਛੱਡਦੇ ਹੈਗੇ ਆ।
ਹੂੰ ਹੂੰ
ਜੇ ਹੁਣ ਬਾਰਿਸ਼ਾਂ ਕਰਕੇ ਪਾਣੀ ਓਵਰਫਲੋ ਹੋਇਆ ਹੈ, ਤਾਂ ਕਰਕੇ ਨਹਿਰ ਟੁੱਟ ਗਈ ਹੈ।
ਨਹੀਂ, ਬਾਰਿਸ਼ ਤੇ ਇੰਨੀ ਸਰ ਹੋਈ ਵੀ ਨਹੀਂ ਇੰਨੀ
ਬਾਰਿਸ਼ ਤੇ ਹੋਈ ਨਹੀਂ
ਨਹੀਂ ਨਹੀਂ,
ਅਜੇ ਤੇ ਬਾਰਿਸ਼ ਤੇ
ਆ।
ਬਾਰਿਸ਼
ਹੋਈ ਵੀ ਨਹੀਂ ਆ।
ਸੜਕ ਤੇ ਵੇਖੋ ਜੇ ਗੋਤਰਾ ਸੁੱਕੀਆਂ।
ਆ ਵੇਖੋ ਨਾ ਕਿੰਨੀ ਕੁ ਬਾਰਿਸ਼ ਹੋਈ ਕਿਤੇ।
ਨਹੀਂ ਨਹੀਂ ਨਹੀਂ, ਬਾਰਿਸ਼ ਹੋਈ ਹੈ ਸਰ, ਤੁਸੀਂ ਦੇਖੋ ਕੱਲ ਦਾ ਬਾਰਿਸ਼ ਦਾ ਚੱਲੀ ਜਾਂਦਾ। ਇਹ ਤੁਸੀਂ ਕਿੱਦਾਂ ਕਹਿ ਸਕਦੇ ਵੀ ਬਾਰਿਸ਼ ਨਹੀਂ ਹੋਈ?
ਕਿੰਨੀ ਕੁ ਆ ਗਈ ਜੇ ਬਾਰਿਸ਼? ਬਾਰਿਸ਼ ਵੇਖੋ ਕਿੰਨੀ ਕੁ ਆ
ਬਾਰਿਸ਼ ਵੇਖੋ ਨਾ
ਨਹੀਂ, ਚਲੋ
ਗਈ ਆ।
ਕਿੰਨੇ ਹੋਈ, ਦੱਸੋ।
ਬਾਰਿਸ਼ ਹੋਈ ਆ, ਬਾਰਿਸ਼ ਜਿੱਦਾਂ ਪਾਣੀ ਦੀ ਡਿਮਾਂਡ ਹੁੰਦੀ ਆ ਉਸ ਕਰਕੇ ਹੁੰਦਾ।
ਜਿਹੜੀ ਆਮ ਜਿਸ ਤਰ੍ਹਾਂ ਮਾੜੀ ਮੋਟੀ ਹੁੰਦੀ ਆ, ਉਹ ਹੋਈ ਆ ਬੂੰਦਾ ਬਾਂਦੀ ਜੀ।
ਅੱਛਾ, ਚਲੋ ਉਹ ਗੱਲ ਅਲੱਗ ਕਰ ਲੈਂਦੇ ਆਪਾਂ, ਕੋਈ ਗੱਲ ਨਹੀਂ।
ਇੰਨੀ ਤੇ ਆਪਾਂ ਬਾਰਿਸ਼ ਕਹਿ ਨਹੀਂ ਸਕਦੇ।
ਜੇ ਪਾਣੀ ਦੀ ਕੋਈ ਨਿਕਾਸੀ ਨਹੀਂ ਹੋਊਗੀ ਤਾਂ ਨਹਿਰ ਟੁੱਟੂਗੀ ਨਾ।
ਤੁਸੀਂ ਹੁਣ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਾਨੂੰ?
ਇਹਦੀ ਇਹੀ ਕਹਿੰਦੇ ਆ ਅਸੀਂ, ਜੰਡਿਆਲਾ ਡਿਵੀਜ਼ਨ ਨੇ ਇਹਦਾ ਟੈਂਡਰ ਓਪਨ ਕੀਤਾ ਤੇ ਜਲਦ ਤੋਂ ਜਲਦ ਇਹਦੀ ਟੇਲ ਬਣ ਜਾਊਗੀ ਤੇ ਇਹ ਸਮੱਸਿਆ ਸੋਲਵ ਹੋ ਜਾਣੀ।